अपने जो जान पहचान के हैं उनको यहाँ पे आने के लिए मोटिवेट करो।
ਔਰ ਐਸਾ ਪੇਸ਼ੈਂਟ ਲੈ ਕੇ ਆਏ, ਜਦੋਂ ਇਹਨਾਂ ਨੇ ਕੋਲ ਬਹਿ ਕੇ ਦੇਖਿਆ ਕਿ ਇੰਨੇ ਦੁੱਖ ਹੈ, ਪੱਕੇ ਆਪ ਹੀ ਜੁੜ ਗਏ। ਹਰ ਮਹੀਨੇ ਆਪਣੇ ਦੋਨੋਂ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਕਿ ਬੱਚੇ ਤੁਹਾਨੂੰ ਆਜੋ, ਮੈਂ ਤੁਹਾਨੂੰ ਦੁੱਖ ਦਿਖਾਵਾਂ ਕਿ ਦੁਨੀਆ 'ਚ ਦੁਖੀ ਲੋਕ ਕਿੰਨੇ ਨੇ। But one thing keep in mind ਕਿ ਤੁਹਾਡੇ ਕਰਮ ਬਹੁਤ ਕੰਮ ਆਉਂਦੇ ਨੇ, ਤੁਹਾਡਾ ਬੀਜਿਆ ਹੋਇਆ ਕੰਮ ਆਉਂਦਾ। ਹਰ ਮਹੀਨੇ ਕੋਈ ਨਾ ਕੋਈ ਮੋਮੈਂਟ ਲੱਭੋ। ਚਲੋ ਅੱਜ ਮੈਂ ਨਵੀਂ ਡਰੈਸ ਲੈ ਕੇ ਆਈ ਹਾਂ 10,000 ਦੀ, ਚਲੋ ਮੈਂ ਅੱਜ 1000 ਰੁਪਏ ਡੋਨੇਟ ਕਰਕੇ ਆਨੀ ਹਾਂ। ਡਿਗਰੀਆਂ ਕਰਕੇ ਪੈਸੇ ਕਮਾ ਕੇ ਮਰਨ ਨਹੀਂ ਆਏ, ਤੁਸੀਂ ਆਏ ਹੋ, ਜੋ ਕੁਝ ਅੱਜ ਹੈਗਾ ਉਹਦੇ ਨਾਲ ਦੂਜਿਆਂ ਦੀ ਹੈਲਪ ਕਰੋ। ਇਹ ਪਰਿਵਾਰ ਹੈ, ਇਹ ਵੀ ਸਾਡੇ ਨਾਲ ਰੈਗੂਲਰਲੀ 2-3 ਸਾਲ ਤੋਂ ਜੁੜੇ ਨੇ। ਇਹਨਾਂ ਦੇ ਬੱਚਾ ਰੇਡੀਓ ਮਿਰਚੀ ਸਕੂਲ ਦੇ ਵਿੱਚ ਬਣਿਆ ਤੇ ਇਹਨੇ ਰੋਲ ਕੀਤਾ Ek Zaria ਦੇ ਉੱਤੇ। ਸੋਚੋ ਉਸ ਮਾਂ ਦੀ ਥਿੰਕਿੰਗ। ਹਾਲਾਂਕਿ ਇਹ ਦੀਦੀ ਸਾਡੇ ਕੋਲ ਇੱਕ ਪੇਸ਼ੈਂਟ ਲੈ ਕੇ ਆਏ ਸੀ ਕਿ ਵੀਰੇ ਇੱਕ ਪੇਸ਼ੈਂਟ ਹੈ, ਔਰ ਐਸਾ ਪੇਸ਼ੈਂਟ ਲੈ ਕੇ ਆਏ, ਜਦੋਂ ਇਹਨਾਂ ਨੇ ਕੋਲ ਬਹਿ ਕੇ ਦੇਖਿਆ ਕਿ ਇੰਨੇ ਦੁੱਖ ਹੈ, ਪੱਕੇ ਆਪ ਹੀ ਜੁੜ ਗਏ। ਹਰ ਮਹੀਨੇ ਆਪਣੇ ਦੋਨੋਂ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਇੱਥੇ ਕਿ ਬੱਚੇ ਤੁਹਾਨੂੰ ਆਜੋ, ਮੈਂ ਤੁਹਾਨੂੰ ਦੁੱਖ ਦਿਖਾਵਾਂ ਕਿ ਦੁਨੀਆ 'ਚ ਦੁਖੀ ਲੋਕ ਕਿੰਨੇ ਨੇ। ਪਰਮਾਨੈਂਟਲੀ ਜੁੜੋ। ਹਰ ਵੇਲੇ ਪ੍ਰਮਾਤਮਾ ਦਾ ਧੰਨਵਾਦ ਕੱਲਾ ਗੱਲਾਂ ਨਾਲ ਨਹੀਂ, ਕਿਸੇ ਦੀ ਹੈਲਪ ਕਰਕੇ ਕਰੋ। ਤੁਸੀਂ ਜਵਾਨ ਪੀੜ੍ਹੀ ਹੋ, ਇਸ ਟਾਈਮ ਜਵਾਨੀ ਦਾ ਜ਼ੋਰ ਬਹੁਤ ਹੁੰਦਾ, ਪੈਸਾ ਬਹੁਤ ਹੁੰਦਾ, ਐਨਰਜੀ ਬਹੁਤ ਹੁੰਦੀ ਹੈ, ਟਾਈਮ ਬਹੁਤ ਹੁੰਦਾ, ਜਵਾਨੀ ਦਾ ਟਾਈਮ ਹੈ। ਮੈਂ ਤੁਹਾਡੇ ਤੋਂ ਥੋੜ੍ਹਾ ਜਿਹਾ 5-7 ਸਾਲ ਅੱਗੇ, ਮੈਂ ਵੀ ਤੁਹਾਡੇ ਵਾਂਗੂ ਟਿਊਸ਼ਨਾਂ ਹੀ ਪੜ੍ਹਿਆ, ਬੰਕ ਬਹੁਤ ਮਾਰੇ ਆ, ਪੜ੍ਹਾਈ ਲਿਖਾਈ ਕੀਤੀ ਹੋਈ ਨਹੀਂ, ਪਰ ਮੈਨੂੰ ਅੱਜ ਲੱਗਦਾ ਕਿ ਕਾਸ਼ ਉਹਨਾਂ ਟਾਈਮਾਂ ਦੇ ਵਿੱਚ ਮੈਂ ਕੁਝ ਸਮਾਂ ਆਪਣਾ ਕਿਸੇ ਸਮਾਜ ਸੇਵਾ ਨੂੰ ਜਾਂ ਕਿਸੇ ਸੋਸ਼ਲ ਵਰਕ ਨੂੰ ਦਿੱਤਾ ਹੁੰਦਾ। ਹਾਲਾਂਕਿ ਮੈਨੂੰ ਸ਼ੁਰੂ ਹੋਏ 10 ਸਾਲ ਹੋ ਚੁੱਕੇ ਨੇ। I was 17 when I started this NGO, but still I feel like ਕਿ ਮੈਂ ਆਪਣੀ ਪਾਸਟ ਲਾਈਫ ਦੇ ਵਿੱਚ ਜੇ ਮੈਨੂੰ ਕੋਈ ਪੁੱਛੇ ਤੂੰ ਕੁਝ ਚੇਂਜ ਕਰਨਾ ਚਾਹੁੰਦਾ, ਤਾਂ ਮੈਂ ਹੋਰ ਲੋਕਾਂ ਦੇ ਕੰਮ ਆਉਣਾ ਚਾਹੁੰਦਾ ਕਿ ਮੈਂ ਹੋਰ ਕਿਸੇ ਦੀ ਵੀ ਹੈਲਪ ਕਰ ਸਕਾਂ। ਤਾਂ ਬਹੁਤ ਥੈਂਕਫੁਲ ਆ ਮੈਂ ਤੁਹਾਡੇ ਮਮਤਾ ਮੈਮ ਦਾ ਕਿ ਤੁਸੀਂ ਸਾਰੇ ਅੱਜ ਇੱਥੇ ਹੈਲਪ ਕਰਨ ਲਈ ਆਏ ਹੋ। ਪਹਿਲੀ ਵਾਰੀ ਹੋਇਆ ਸਾਡੀ NGO 'ਚ ਕਿ ਇੰਨੇ ਜ਼ਿਆਦਾ ਸਟੂਡੈਂਟਸ, ਕਿਉਂਕਿ ਜਿਹੜੀ ਤੁਹਾਡੀ ਏਜ ਗਰੁੱਪ ਹੈ ਨਾ, ਇਹ ਜਵਾਨੀ ਦਾ ਖੂਨ ਬਹੁਤ ਤੇਜ਼ ਹੁੰਦਾ, ਮਨ 'ਚ ਸਵਾਲ ਬਹੁਤ ਹੁੰਦੇ ਨੇ ਆਪਣੇ ਫਿਊਚਰ ਨੂੰ ਲੈ ਕੇ, ਰਿਲੇਸ਼ਨਸ਼ਿਪ 'ਚ ਉਲਝ ਜਾਂਦੇ ਆ ਇਹ ਟਾਈਮਾਂ ਦੇ ਵਿੱਚ, ਜਿਹੜਾ ਟੋਟਲੀ ਵੇਸਟੇਜ ਆਫ ਟਾਈਮ ਹੈ। ਇੱਕ ਟਾਈਮ ਤਾਂ ਤੁਸੀਂ ਯਾਦ ਕਰੋਗੇ ਕਿ ਵੀਰਾ ਸਹੀ ਗੱਲ ਕਹਿੰਦਾ ਸੀ। Just focus on your career and focus on your family and focus on yourself. ਬਸ ਆਪਣਾ ਕਰੀਅਰ, ਆਪਣੀ ਫੈਮਿਲੀ ਤੇ ਆਪਣਾ ਆਪ, ਆਪਣਾ ਮੈਂਟਲੀ ਸੰਤੁਲਨ ਦਾ ਧਿਆਨ ਰੱਖੋ। ਪਾਗਲ ਨਹੀਂ ਹੋਣਾ। ਇਹ ਦੌੜ ਨਹੀਂ ਹੈ ਕਿ ਮੈਂ ਉਹ ਤੋਂ ਅੱਗੇ ਨਿਕਲਣਾ ਹੈ, ਮੈਂ ਉਹ ਤੋਂ ਅੱਗੇ ਨਿਕਲਣਾ ਹੈ। ਆਪਾਂ ਸਭ ਨੂੰ ਨਾਲ ਲੈ ਕੇ ਚੱਲਣਾ। ਜੇ ਕੋਈ ਨਾਲ ਵਿਚਾਰਾ ਹੈਂਡੀਕੈਪਡ ਹੈ ਤਾਂ ਉਹਦਾ ਫਾਇਦਾ ਚੱਕ ਕੇ ਤੇਜ਼ ਨਹੀਂ ਭੱਜਣਾ, ਉਹਦੀ ਵੀ ਬਾਂਹ ਫੜਨੀ ਹੈ, ਚੱਲ ਓਏ ਚੱਲ ਮੇਰੇ ਨਾਲ, ਤੁਹਾਡੇ ਵੀ ਚੰਗੇ ਕਰਮ ਜੁੜਨਗੇ। ਲੋਕਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਦੀ ਹੈਲਪ ਕਰਨ ਨਾਲ ਮੈਂ ਲੇਟ ਹੋ ਜਾਊਂਗਾ ਜਾਂ ਪਿੱਛੇ ਰਹਿ ਜਾਊਂਗਾ। No, you are wrong. ਕਿਸੇ ਦੀ ਹੈਲਪ ਕਰਨ ਨਾਲ ਤੁਸੀਂ ਕਦੀ ਪਿੱਛੇ ਨਹੀਂ ਰਹਿ ਸਕਦੇ। ਜਿੰਨੇ ਮਰਜ਼ੀ ਜ਼ਿੰਦਗੀ ਦੇ ਮੋਟੀਵੇਸ਼ਨਲ ਸਪੀਚਾਂ ਸੁਣ ਲਓ, ਪੜ੍ਹਾਈ ਕਰ ਲਓ, ਡਿਗਰੀ ਕਰ ਲਓ, ਪੇਡ ਕੋਰਸਿਸ ਲੈ ਲਓ, but one thing keep in mind ਕਿ ਤੁਹਾਡੇ ਕਰਮ ਬਹੁਤ ਕੰਮ ਆਉਂਦੇ ਨੇ, ਤੁਹਾਡਾ ਬੀਜਿਆ ਹੋਇਆ ਕੰਮ ਆਉਂਦਾ। ਜੇ ਜਵਾਨੀ 'ਚ ਤੁਸੀਂ ਧੋਖੇ ਕੀਤੇ ਨੇ, ਲੋਕਾਂ ਨਾਲ ਫਰਾਡ ਕੀਤਾ, ਚੀਟ ਕੀਤਾ, ਤਾਂ ਉਹਦਾ ਭੁਗਤਾਨ ਬੇਟਾ ਕਰਨਾ ਪਏਗਾ, ਬੁਢਾਪੇ 'ਚ ਜਾ ਕੇ ਕਰ ਲਓ ਜਾਂ ਜਵਾਨੀ 'ਚ ਹੀ ਕਰ ਲਓ। So come back to the topic guys. Finally you are here, Ek Zaria Foundation.
And I'm so happy ਕਿ ਤੁਸੀਂ ਮੇਰੇ ਕੋਲ ਆਏ ਹੋ ਔਰ ਕੋਸ਼ਿਸ਼ ਕਰਿਓ ਕਿ ਇਸ ਜਗ੍ਹਾ ਨਾਲ ਪੱਕੇ ਜੁੜਿਓ। ਮਨ 'ਚ ਕੋਈ ਸਵਾਲ ਹੋਇਆ, ਮੇਰੇ ਮੂੰਹ ਤੇ ਪੁੱਛ ਲਿਓ, ਡਾਊਟ ਲੈ ਕੇ ਨਾ ਜਾਇਓ ਦਿਲ 'ਚ, ਕਿਉਂਕਿ ਅੱਧੀ ਦੁਨੀਆ ਮੇਰੇ ਤੋਂ ਤਾਂ ਖਫਾ ਹੈ ਕਿ ਉਹਨਾਂ ਨੂੰ ਮੈਨੂੰ ਲੈ ਕੇ ਡਾਊਟ ਹੀ ਬੜੇ ਨੇ, ਬੜੇ ਡਾਊਟ ਨੇ, ਕਲੀਅਰ ਹੀ ਨਹੀਂ ਕਰ ਪਾਏ ਕਿਉਂਕਿ ਮੈਨੂੰ ਮਿਲ ਹੀ ਨਹੀਂ ਪਾਏ। ਮੈਨੂੰ ਮਿਲਣਾ ਕਿੰਨਾ ਸੌਖਾ ਹੈ, ਆਇਆ ਮੈਂ ਗੱਡੀ 'ਚੋਂ ਇਕੱਲਾ ਉੱਤਰ ਕੇ ਤੁਹਾਨੂੰ ਆ ਕੇ ਮਿਲ ਰਿਹਾ। ਕੋਈ ਇਹ ਤਾਂ ਨਹੀਂ ਕਿ ਤੁਹਾਡੀ ਪਹਿਲਾਂ ਚੈਕਿੰਗ ਹੋਈ ਹੋਵੇ, ਕੋਈ ਸਿਕਿਉਰਿਟੀ ਖੜੀ ਹੋਵੇ, ਕੋਈ ਚਾਰ ਬਾਊਂਸਰ ਆਏ ਹੋਣ। ਨੋ, ਆਓ। ਔਰ ਇਸ ਜਗ੍ਹਾ ਤੇ ਮੈਂ ਰੋਜ਼ ਮਿਲਦਾ 7 ਤੋਂ 9 ਇਨ ਈਵਨਿੰਗ ਡੇਲੀ, ਤੁਸੀਂ ਰੋਜ਼ ਆਓ, ਪਰ ਡਾਊਟਸ ਕਲੀਅਰ ਕਰੋ, ਮੈਨੂੰ ਲੈ ਕੇ ਨਹੀਂ, ਇਸ NGO ਨੂੰ ਲੈ ਕੇ, ਕਿ ਇੱਥੇ ਕੋਈ ਵੀ ਮਰੀਜ਼ ਆਵੇ ਉਹ ਖਾਲੀ ਹੱਥ ਨਾ ਜਾਵੇ। ਹੈਲਪ ਕਰਨ ਆਉਂਦਾ ਕੋਈ ਵਿਚਾਰਾ, ਇੱਕ ਉਮੀਦ ਚ ਆਉਂਦਾ ਕਿ ਅੱਜ ਮੇਰੀ ਕੋਈ ਰੱਬ ਦਾ ਬੰਦਾ ਹੈਲਪ ਕਰੇਗਾ, ਉਹਨਾਂ ਦੀ ਉਮੀਦ ਨਾ ਟੁੱਟੇ। ਦੀਵਾਲੀ ਸਿਰਫ ਆਪਣੇ ਘਰ ਨਾ ਮਨਾਓ, ਚਾਰ ਲੋਕਾਂ ਦੇ ਘਰੇ ਹੋਰ ਦੀਵੇ ਬਾਲੋ। ਆਪਣੇ ਘਰੇ ਇੱਕ ਦੀਵਾ ਘੱਟ ਬਾਲ ਲਓ, ਕੋਈ ਫਰਕ ਨਹੀਂ ਪੈਂਦਾ। ਚਾਰ ਪਟਾਕੇ ਘੱਟ ਚਲਾ ਲਿਓ, ਕੋਈ ਫਰਕ ਨਹੀਂ ਪੈਂਦਾ। ਮਠਾਈ ਦੇ ਡੱਬੇ ਚਾਰ ਰਿਸ਼ਤੇਦਾਰਾਂ ਨੂੰ ਘੱਟ ਵੰਡ ਲਿਓ, ਕੋਈ ਫਰਕ ਨਹੀਂ ਪੈਂਦਾ। ਪਰ ਕਿਸੇ ਦੀ ਮਦਦ ਜ਼ਰੂਰ ਕਰਿਓ, ਇਹਦੇ ਨਾਲ ਫਰਕ ਪੈਂਦਾ। ਦੀਵਾਲੀ ਹੈ ਔਰ 365 ਦਿਨ ਹੀ ਮੈਨੂੰ ਲੱਗਦਾ ਕਿ ਸੁੱਖ ਦੁੱਖ ਦਾ ਸਮਾਂ ਚੱਲਦਾ ਰਹਿੰਦਾ। ਇਹ ਨਹੀਂ ਕਿ ਦੀਵਾਲੀ ਹੈ ਤੇ ਚਲੋ ਹੈਲਪ ਕਰਨ ਚੱਲੀਏ। ਹਰ ਮਹੀਨੇ ਕੋਈ ਨਾ ਕੋਈ ਮੋਮੈਂਟ ਲੱਭੋ। ਚਲੋ ਅੱਜ ਮੈਂ ਨਵੀਂ ਡਰੈਸ ਲੈ ਕੇ ਆਈ ਹਾਂ 10,000 ਦੀ, ਚਲੋ ਮੈਂ ਅੱਜ 1000 ਰੁਪਏ ਡੋਨੇਟ ਕਰਕੇ ਆਨੀ ਹਾਂ, ਸੈਲੀਬ੍ਰੇਟ ਕਰਦੇ ਹਾਂ ਕਿ ਮੈਨੂੰ ਰੱਬ ਨੇ 10,000 ਦੀ ਡਰੈਸ ਜੋਗਾ ਕੀਤਾ। ਅੱਜ ਮੈਂ ਆਈਫੋਨ ਬਾਏ ਕੀਤਾ 1.5 ਲੱਖ ਦਾ, ਚਲੋ ਅੱਜ ਮੈਂ 1500 ਦੀ ਜਾ ਕੇ ਕਿਸੇ ਦੀ ਹੈਲਪ ਕਰਦਾ ਕਿ thank you God ਕਿ ਤੂੰ ਮੈਨੂੰ ਇਸ ਯੋਗ ਬਣਾਇਆ ਕਿ ਮੈਂ 1.5 ਲੱਖ ਦਾ ਆਈਫੋਨ ਅਫੋਰਡ ਕਰ ਰਿਹਾ। ਬਟ ਇੱਥੇ ਲੋਕ ਉਲਟੇ ਨੇ, 1.5 ਲੱਖ ਦਾ ਆਈਫੋਨ ਅਫੋਰਡ ਕਰਦੇ ਨੇ ਪਰ ਕਿਸੇ ਨੂੰ 1000 ਰੁਪਏ ਦਿੰਦੇ ਹੋਏ ਰੋਂਦੇ ਨੇ। ਗੱਡੀ ਕਰੋੜ ਰੁਪਏ ਦੀ ਅਫੋਰਡ ਕਰਦੇ ਨੇ ਪਰ ਕਿਸੇ ਨੂੰ 5 ਲੱਖ ਰੁਪਏ ਦਿੰਦੇ ਹੋਏ ਰੋਂਦੇ ਨੇ, ਤੇ ਆਪਣੇ ਆਪ ਨੂੰ ਕਹਿੰਦੇ ਨੇ ਰੱਬ ਦੇ ਬੰਦੇ। You are fake bro. ਕੋਸ਼ਿਸ਼ ਕਰੋ ਆਪਣੀ ਖਰਚਿਆਂ ਦੇ ਵਿੱਚੋਂ 10% ਜਾਂ ਘਟਾ ਲਓ, ਉਹ 10% ਡੋਨੇਟ ਕਰ ਦਿਓ, ਜਾਂ ਫਾਲਤੂ 10% ਹੋਰ ਲੈ ਲਓ ਘਰਦਿਆਂ ਕੋਲੋਂ। ਘਰਦਿਆਂ ਨੂੰ ਤਾਂ ਵੈਸੇ ਕਿਉਂ ਪਰੇਸ਼ਾਨ ਕਰਨਾ ਹੈ? If you got pocket money 5000 per month, at least donate 500 from it, spend 4500 in yourself, but try to donate. ਇੱਦਾਂ ਕਰਨਾ ਸਿੱਖੋ, ਇੱਦਾਂ ਨਹੀਂ ਕਰਨਾ ਪਏਗਾ ਕਦੀ। ਜਿਹੜਾ ਐਂ ਕਰਨਾ ਨਹੀਂ ਨਾ ਸਿੱਖਦਾ, ਫਿਰ ਉਹ ਐਂ ਕਰਦਾ ਜਲਦੀ। ਹੁਣ ਦੱਸ ਦਿਓ, ਐਂ ਕਰਨਾ ਸੌਖਾ ਹੈ ਕਿ ਐਂ ਕਰਨਾ ਸੌਖਾ ਹੈ?
ਅਨਮੋਲ ਭਈਆ, ਜਦੋਂ ਦਿੰਦੇ ਆ ਨਾ ਪੈਸੇ, ਅਸੀਂ ਸਟਾਰਟਿੰਗ 100 ਤੋਂ ਕੀਤੀ ਸੀਗੀ। ਦੇਖੋ ਹੌਲੀ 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 ਸਾਡੀ ਇਹਨਾਂ ਦੀ ਸੈਲਰੀ ਪੈਕੇਜ ਵੀ ਵਧਿਆ ਇੱਥੇ ਜਦੋਂ ਅਸੀਂ ਆਏ ਹਾਂ।
ਦੇਖੋ,
ਇੱਕ ਇਹ ਬਲੈਸਿੰਗ ਬਹੁਤ ਸਾਨੂੰ ਅੱਛੀ ਤਾਂ ਜੁੜੇ
ਕਹਿੰਦੇ ਅਸੀਂ 100 ਰੁਪਇਆ ਦੇਣ ਤੋਂ ਸ਼ੁਰੂ ਕੀਤਾ ਸੀ ਇੱਥੇ, ਤੇ ਦਿਨ ਬਰ ਦਿਨ ਉਹਨਾਂ ਦਾ ਬਲੀਵ ਦੇਖੋ।
ਜਦੋਂ ਫਸਟ ਟਾਈਮ ਆਏ ਸੀ।
ਮੈਂ ਬਲੀਵ ਤੋੜਾਂਗਾ ਨਹੀਂ ਇਹਨਾਂ ਦਾ ਕਿ ਇਸ ਜਗ੍ਹਾ ਕਰਕੇ ਨਹੀਂ ਹੋਇਆ, ਤੁਹਾਡੇ ਚੰਗੇ ਕਰਮ ਨੇ। ਕਿਉਂਕਿ ਨਾ ਇਸ ਦੁਨੀਆ 'ਚ ਇਸ ਚੀਜ਼ ਦੇ ਉੱਤੇ ਬਿਜ਼ਨਸ ਵੀ ਬਹੁਤ ਤਗੜਾ ਹੋ ਰਿਹਾ ਕਿ ਯਾਰ ਅਸੀਂ ਨਾ ਅਨਮੋਲ ਕੋਲ ਗਏ ਸੀ, ਬਿਮਾਰ ਸੀ, ਉਹਨੇ ਸਾਨੂੰ ਪਾਣੀ ਦੀ ਬੋਤਲ ਚੱਕ ਕੇ ਦਿੱਤੀ, ਅਸੀਂ ਠੀਕ ਹੋ ਗਏ। ਅਨਮੋਲ 'ਚ ਕੋਈ ਦਮ ਨਹੀਂ ਆ ਓਏ, ਮੈਂ ਕੋਈ ਬਾਬਾ ਨਹੀਂ ਆ ਕਿ ਜਿਹੜਾ ਮੈਂ ਤੁਹਾਡੇ ਸਿਰ ਤੇ ਹੱਥ ਰੱਖਿਆ ਤੁਹਾਡੇ ਬਾਲ ਆ ਗਏ। ਇਹ ਫਰਾਡ ਹੈ, ਇਹ ਤੋਂ ਬਚਣਾ ਹੈ, ਫਰਾਡ ਹੈ। ਹਾਂ, ਜੇ ਉਹ ਮਰੀਜ਼ ਤੁਹਾਡੇ ਸਿਰ ਤੇ ਹੱਥ ਰੱਖੇਗਾ ਫਿਰ ਮੇਰੀ ਗਰੰਟਿਡ ਹੈ ਕਿ ਤੁਸੀਂ ਜ਼ਿੰਦਗੀ 'ਚ ਸਕਸੈਸਫੁਲ ਹੋਵੋਗੇ, ਕਿਉਂਕਿ ਉਹਨੇ ਦੁਆ ਦੇਣੀ ਹੈ, ਉਹਨੇ ਢਿੱਡੋਂ ਅਸੀਸ ਦੇਣੀ ਹੈ ਕਿ ਅੱਜ ਮੇਰੀ ਕੋਈ ਮਦਦ ਕਰਨ ਲਈ, ਮੇਰੇ ਬੱਚੇ ਦੀ ਮਦਦ ਕਰਨ ਲਈ ਕੋਈ ਮਾਂ ਆਈ ਹੈ। ਮਾਂ ਉਹ ਰੱਬ ਨੂੰ ਦੁਆ ਕਰੇਗਾ ਇਹਦੇ ਬੱਚੇ ਸਲਾਮਤ ਰਹਿਣ ਜਿੰਨੇ ਮੇਰੇ ਬੱਚੇ ਨੂੰ ਬਚਾਇਆ।
ਤੁਸੀਂ ਸਾਰੇ ਆਪਣੇ ਪੇਰੈਂਟਸ ਨੂੰ ਕਿੰਨਾ ਪਿਆਰ ਕਰਦੇ ਹੋ? ਬਹੁਤ ਕਰਦੇ ਹੋ ਨਾ? But a hard truth is ਕਿ ਉਹਨਾਂ ਨੇ ਵੀ ਇੱਕ ਦਿਨ ਬਿਮਾਰ ਹੋਣਾ, ਉਹਨਾਂ ਨੇ ਇੱਕ ਦਿਨ ਦੁਨੀਆ ਚੋਂ ਜਾਣਾ। ਤਾਂ ਕੀ ਬੀਤਦੀ ਹੈ ਜਦੋਂ ਮਾਂ ਬਿਮਾਰ ਹੁੰਦੀ ਹੈ ਆਪਣੀ? ਫਿਰ ਆਪਾਂ ਇਹ ਕਹਿੰਦੇ ਕਿ ਰੱਬਾ ਸਾਰਾ ਕੁਝ ਹੀ ਲੈ ਲੈ, ਸਾਡੀ ਮਾਂ ਠੀਕ ਕਰ ਦੇ, ਕਹਿੰਦੇ ਆ ਨਾ? ਪਰ ਕਈਆਂ ਦੇ ਮਾਪੇ ਨਹੀਂ ਆ। ਆ ਜਿਹੜੇ DMC hospital ਜਾ ਕੇ ਗੇੜਾ ਲਾ ਕੇ ਆਓ, ਜਿਨ੍ਹਾਂ ਕੋਲ ਬਹੁਤ ਪੈਸਾ ਹੈ ਪਰ ਸਾਹ ਨਹੀਂ ਲੈ ਪਾ ਰਹੇ ਮੁੱਲ, ਦਵਾਈ ਲਿਆ ਰਹੇ ਆ, ਦੁਆ ਨਹੀਂ ਹੈਗੀ ਉਹਨਾਂ ਕੋਲ। ਦੁਆ ਵਾਲੇ ਖਾਤੇ ਸਭ ਦੇ ਖਾਲੀ ਨੇ। ਸਭ ਤੋਂ ਵੱਡਾ ਕ੍ਰੈਡਿਟ ਤੁਹਾਡੀ ਮੈਮ ਨੂੰ ਜਾਂਦਾ, ਜਿਹੜੇ ਤੁਹਾਨੂੰ ਸਾਰਿਆਂ ਨੂੰ ਇਨਸਪਾਇਰ ਕਰਕੇ ਇੱਥੇ ਲੈ ਕੇ ਆਏ। ਨਹੀਂ ਤਾਂ ਕੀ ਲੈਣਾ ਅਗਲੀ ਨੇ ਯਾਰ? ਅਗਲੀ ਟਿਊਸ਼ਨ ਪੜ੍ਹਾ ਰਹੇ ਆ, ਤੁਹਾਨੂੰ ਫੀਸ ਮਿਲ ਰਹੀ ਹੈ, ਆਪਣਾ ਕੰਮ ਕਰ ਰਹੇ ਨੇ। ਐਂ ਹੀ ਇੱਥੇ ਸਾਰਿਆਂ ਨੂੰ ਇਕੱਠੇ ਕਰਕੇ ਐਕਟਿਵਾ ਤੇ ਲਏ। ਉਹਨਾਂ ਨੂੰ ਪਤਾ ਹੈ ਕਿ ਇਹ ਵੀ ਚੰਗਾ ਕਰਮ ਬੀਜ ਰਹੇ ਆ। ਰੱਬ ਕੱਲ ਨੂੰ ਪੁੱਛੇਗਾ, ਹਾਂਜੀ ਤੁਸੀਂ ਕੀ ਕੀਤਾ? ਰੱਬ ਜੀ ਦੇਖੋ, ਅਸੀਂ ਚੰਗੇ ਕੰਮ ਕੀਤੇ, ਅਸੀਂ ਹੈਲਪ ਕੀਤੀ। ਪਰ ਤੁਹਾਡੀ ਮੈਡਮ ਅਲੱਗ ਚਮਕੇਗੀ, ਇੰਨੇ 60 ਬੱਚਿਆਂ ਨੂੰ ਹੋਰ ਲਾਇਆ ਚੰਗੇ ਕੰਮ ਕਰਨ। ਆਪ ਤਾਂ ਲੱਗੇ ਹੀ ਲੱਗੇ, 60 ਨੂੰ ਹੋਰ ਜੋੜਿਆ, ਉਹ 60 ਨੇ ਅੱਗੇ 60 ਨੂੰ ਹੋਰ ਜੋੜਿਆ, ਇਹ ਕੜੀ ਜੁੜਦੀ ਰਹਿੰਦੀ। ਤਾਂ ਮੇਰੀ ਸਪੀਚ ਤਾਂ ਮੁੱਕਣੀ ਨਹੀਂ, ਤੁਸੀਂ ਲੇਟ ਹੋ ਰਹੇ ਹੋਵੋਗੇ, ਤਾਂ thank you. ਤੂੰ ਅੱਜ ਕੁਝ ਸੁਣਾਏਂਗਾ ਉਹਨਾਂ ਨੂੰ? ਡਰ ਗਏ ਬੱਚੇ ਦੇਖ ਕੇ ਇਕੱਠੇ ਹੈ? ਕੁਝ ਨਹੀਂ ਸੁਣਾਏਗਾ? ਐਕਚੁਅਲੀ ਉਹ ਇੱਕੋ ਇੱਕੋ ਵਾਰੀ ਰੈਂਡਮਲੀ ਚੱਕ ਕੇ ਲਿਆਂਦਾ ਨਾ, ਫਿਰ ਸਕ੍ਰਿਪਟ ਰੈਡੀ ਨਹੀਂ ਹੈ। ਸਾਰੇ Anmol Kwatra ਥੋੜੀ ਬਣ ਜਾਣਗੇ। ਗੱਡੀ 'ਚ ਉਤਰੇ, ਸਪੀਚ ਤਿਆਰ, ਨੋ ਸਕ੍ਰਿਪਟਡ ਹੈ। ਤਾਂ thank you.
बताओ ना, स्कूल में भी बताते हैं ना।
ਬਤਾ ਦੇ ਕੁਝ,
क्या इनको क्या कहोगे आप?
ਬੋਲ ਦੇ thank you for coming,
क्या आना चाहिए, आना चाहिए।
Thank you for coming. यहाँ पे आते रहो, ऐसे अपने साथ ऐसे
ਹੈਲਪ ਕਰਤੇ ਰਹੋ।
अपने फ्रेंड्स, अपने जो जान पहचान के हैं उनको यहाँ पे आने के लिए मोटिवेट करो।
ਵਾਹ, ਇਹ ਆਉਣ ਵਾਲੀ ਪੀੜ੍ਹੀ ਤਿਆਰ ਹੋ ਰਹੀ ਹੈ Ek Zaria ਫਾਊਂਡੇਸ਼ਨ ਦੀ, ਔਰ ਮਹਾਰਾਜ ਕਿਰਪਾ ਕਰਨ, ਤੁਸੀਂ ਸਾਰੇ ਖੁਸ਼ ਰਹੋ। ਮੇਰਾ ਇੱਕੋ ਹੀ ਮੋਟਿਵ ਹੈ ਕਿ ਆਪਾਂ ਬੜੇ ਲਿਮਟਿਡ ਟਾਈਮ ਲਈ ਦੁਨੀਆ 'ਚ ਆਏ ਆ। ਸਾਡੇ ਤੋਂ ਪਹਿਲਾਂ 100 ਸਾਲ ਪਹਿਲਾਂ ਕੋਈ ਬੰਦਾ ਇੱਥੇ ਆਇਆ ਹੋਏਗਾ, ਸਾਨੂੰ ਨਾਮ ਵੀ ਨਹੀਂ ਪਤਾ ਹੋਣਾ। ਤਾਂ 100 ਸਾਲ ਬਾਅਦ ਸਾਡਾ ਨਾਮ ਚੀਕੂ ਕਿਸੇ ਨੇ ਯਾਦ ਰੱਖਣਾ। ਤਾਂ ਅਸੀਂ ਵੀਡੀਓ ਗੇਮ ਦੇ ਵਿੱਚ ਆਏ ਆ ਦੁਨੀਆ 'ਚ, ਵੀਡੀਓ ਗੇਮ ਵਧੀਆ ਤਰੀਕੇ ਨਾਲ ਖੇਡਣੀ ਹੈ। ਔਰ ਵੀਡੀਓ ਗੇਮ ਖੇਡਣ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? Help others. ਜਿਹਨੂੰ ਤੁਹਾਡੀ ਮਦਦ ਦੀ ਲੋੜ ਆ, ਉਹਦੀ ਮਦਦ ਕਰੋ। This is the only rule to win your game. You are in video game, bro, welcome. ਤੁਸੀਂ ਦੁਨੀਆ 'ਚ ਅੱਜ ਪ੍ਰੈਸ਼ਰ ਲੈਣ ਨਹੀਂ ਆਏ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਣ ਨਹੀਂ ਆਏ, ਡਿਗਰੀਆਂ ਕਰਕੇ ਪੈਸੇ ਕਮਾ ਕੇ ਮਰਨ ਨਹੀਂ ਆਏ। ਤੁਸੀਂ ਆਏ ਹੋ, ਜੋ ਕੁਝ ਅੱਜ ਹੈਗਾ ਉਹਦੇ ਨਾਲ ਦੂਜਿਆਂ ਦੀ ਹੈਲਪ ਕਰੋ। ਠੀਕ ਹੈ ਜੀ, ਬੈਠੋ। Thank you sir, thank you. ਬੈਠੋ ਪਲੀਜ਼, ਬੈਠੋ। God bless you. Thank you sir, thank you.